ਮਿੱਤਰ ਪਿਆਰਿਓ, ਜਿਸ ਤਰ੍ਹਾਂ ਜੇ ਕੋਈ ਬੰਦਾ ਬੋਲ ਦਿੰਦਾ, ਜਦੋਂ ਡਾਕਟਰ ਬੋਲ ਦਿੰਦਾ ਵਾ ਕਿ ਇਸ ਬੰਦੇ ਨੂੰ ਬਲੱਡ ਚੜ੍ਹਨਾ, ਅਸੀਂ ਕਿਤੋਂ ਵੀ ਇੰਤਜ਼ਾਮ ਕਰਕੇ ਨਾ ਉਹ ਬਲੱਡ ਲਿਆਉਂਦੇ ਹਾਂ ਜਿਹੜਾ ਬਲੱਡ ਉਹਨੂੰ ਚੜ੍ਹਨਾ। ਜੇ ਗਲਤੀ ਨਾਲ ਵੀ ਗਲਤ ਬਲੱਡ ਚੜ੍ਹ ਜਾਵੇ ਤੇ ਉਹ ਬੰਦਾ ਬਚਦਾ ਨਹੀਂ ਗਾ। ਇਸੇ ਤਰ੍ਹਾਂ ਜ਼ਿੰਦਗੀ ਭਰ ਖੂਨ ਪਸੀਨੇ ਦੀ ਕਮਾਈ ਕਰਨ ਤੋਂ ਬਾਅਦ ਜਦ ਅਸੀਂ ਬੇਈਮਾਨੀ ਦਾ ਪੈਸਾ ਵਿੱਚ ਵਾੜ ਲੈਂਦੇ ਹਾਂ, ਸਾਡੇ ਮਨ 'ਚ ਜਦੋਂ ਲਾਲਚ ਆ ਜਾਂਦਾ ਤੇ ਉਹ ਸਾਡੀ ਕੀਤੀ ਹੋਈ ਕਮਾਈ ਨੂੰ ਵੀ ਨਰਕ ਨਾਸ ਕਰਕੇ ਰੱਖ ਦਿੰਦਾ। ਇਸੇ ਹਿਸਾਬ ਨਾਲ ਜਿਸ ਤਰ੍ਹਾਂ ਗਲਤ ਖੂਨ ਜਾਨ ਲੈ ਲੈਂਦਾ, ਗਲਤ ਪੈਸਾ ਵੀ ਬਰਬਾਦੀ ਦਾ ਕਾਰਨ ਬਣਦਾ। ਕਰਕੇ ਕੋਸ਼ਿਸ਼ ਕਰੋ ਹੱਕ ਹਲਾਲ ਦੀ ਖਾਣੀ, ਪਰਾਇਆ ਦੂਸਰੇ ਦਾ ਪੈਸਾ ਉਹ 'ਤੇ ਨੀਤ ਆਪਣੀ ਨਹੀਂ ਖਰਾਬ ਕਰਨੀ। ਸੱਚੇ ਪਾਤਸ਼ਾਹ ਕੋਲੋਂ ਮੰਗਿਆ ਕਰੋ ਆਪਣੀ ਕਮਾਈ 'ਚ ਬਰਕਤ ਪਵੇ, ਹਰਾਮ ਦੀ ਕਮਾਈ ਦੀ ਜ਼ਰੂਰਤ ਹੀ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।